ਇਹ ਪ੍ਰੈਸ ਕਾਨਫਰੰਸ ਕਿ ਕਿਹੜੇ ਮਕਸਦ ਨਾਲ? ਮਾਨਯੋਗ ਸੀਐਮ ਪੰਜਾਬ ਦੇ ਤਿਸ਼ਨ ਦੇ ਸ਼ੇਖ ਅਤੇ ਮਾਨਯੋਗ ਡੀਜੀਪੀ ਪੰਜਾਬ ਦੀ ਨਿਗਰਾਨੀ ਹੇਠ ਤਰਨਤਾਰਨ ਪੁਲਿਸ ਨੂੰ ਜਰੂਮ ਦਾ ਖਿਲਾਫ ਲੜਾਈ ਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ। ਕੁਝ ਦਿਨ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਆ ਜਿਹੜੇ ਮਦਈ ਹੈਗੇ ਆ ਉਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਆਪਣੇ ਜਿਹੜੇ ਪਿੰਡ ਹੈਗੇ ਆ ਮਾੜੀਕੋਟ ਸਿੰਘ ਤੋਂ ਕੱਚਾ ਪੱਕਾ ਵੱਲ ਆਈ ਸੀਗੇ। ਕੱਚਾ ਪੱਕਾ ਤੋਂ ਜਿਹੜਾ ਵਾਪਸ ਮਾੜੀ ਗੌਰ ਸਿੰਘ ਆਪਣੇ ਪਿੰਡ ਜਾ ਰਹੇ ਸੀ ਤੇ ਇੰਰਾਹ ਦੇ ਵਿੱਚ ਪਿੱਛੇੋਂ ਹੀ ਕੁਝ ਅਣਪਛਾਤੇ ਜਿਹੜੇ ਮੁੰਡੇ ਤਿੰਨ ਮੁੰਡੇ ਜਿਹੜੇ ਉਹਨਾਂ ਨੇ ਆ ਕੇ ਉਹਨਾਂ ਦਾ ਮੋਟਰਸਾਈਕਲ ਰੋਕ ਲਿਆ ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਸਾਰਾ ਜਿਹੜਾ ਮੋਟਰਸਾਈਕਲ ਖੋ ਲਿਆ ਗਿਆ ਤੇ ਖੋ ਕਰਕੇ ਜਿਹੜਾ ਭੁਜਾ ਕੇ ਲੈ ਗਏ ਇਮੀਡੀਏਟਲੀ ਇੱਥੇ ਕਾਰਵਾਈ ਕਰਦੇ ਹੋਏ ਜਿਹੜਾ ਤਰਨਤਾਰਨ ਪੁਲਿਸ ਨੇ ਇੱਕ ਮੁਕਦਮਾ ਦਰਜ ਕੀਤਾ ਹੈ ਸਖਤ ਤਰਾਮਾ ਤਹਿਤ ਜਿਹੜਾ 304 2 ਭਾਰਤੀ ਇਹ ਨਹਿ ਸੰਹਿਤਾ ਦੇ ਅੰਡਰ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਉਹਦੇ ਵਿੱਚ ਜਿਹੜੀ ਤਫਤੀਸ਼ ਬੜੀ ਢੰਗਾਈ ਨਾਲ ਕੀਤੀ ਗਈ ਹੈ ਟੈਕਨੀਕਲ ਅਨਲਿਸਿਸ ਬਕਰਾ ਬੜਾ ਹੀ ਮਿਹਨਤ ਨਾਲ ਜਿਹੜਾ ਇਹ ਕੇਸ ਜਿਹੜਾ ਬਾਕੀ ਜਿਹੜੀ ਏਜੰਸੀਜ਼ ਹੈਗੀ ਉਹਨਾਂ ਨਾਲ ਰਲ ਕੇ ਇਹ ਕੇਸ ਅਸੀਂ ਟ੍ਰੇਸ ਕੀਤਾ ਹੈਗਾ ਇਹਦੇ ਵਿੱਚ ਤਨਤਨ ਪੁਲਿਸ ਨੇ ਤੇ ਹੋਰ ਏਜੰਸੀਜ਼ ਨੇ ਰਲ ਕੇ ਦੋ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਹੈ ਇੱਕ ਦੋਸ਼ੀ ਹੈਗਾ ਜਗ ਜਗਤਪ੍ਰੀਤ ਸਿੰਘ ਉਰਫ ਜੱਗਾ ਪਿੰਡ ਕਾਜ਼ੀ ਕੋਟ ਜਿਹੜਾ ਰੋਡ ਹੈ ਤਰਨਤਾਰਨ ਉੱਥੋਂ ਦਾ ਇਹ ਰਹਿਣਾ ਵਾਲਾ ਹੈਗਾ ਦੂਜਾ ਦੋਸ਼ੀ ਜਿਹੜਾ ਵਰਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਪੰਡੋਰੀ ਦਾ ਤਰਨਤਾਰਨ ਦਾ ਇਹਨੂੰ ਵੀ ਅਰੈਸਟ ਕੀਤਾ ਗਿਆ ਇਹ ਦੋਵੇਂ ਇਹਨਾਂ ਕੋਲੋਂ ਜਿਹੜਾ ਇੱਕ 32 ਬੋਰ ਦਾ ਦੇਸੀ ਕਟਾ ਜਿਹੜਾ ਪਿਸਟਲ ਉਹ ਵੀ ਰਿਕਵਰ ਹੋਇਆ ਜਿਹਦੇ ਨਾਲ ਤਿੰਨ ਕਾਟ੍ਰਿਜ ਰਿਕਵਰ ਹੋਏ ਤੇ ਇੱਕ ਜਿਹੜਾ ਖਾਲੀ ਰਾਉਂਡ ਜਿਹੜਾ ਉਹ ਵੀ ਰਿਕਵਰ ਹੋਇਆ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਰਤਿਆ ਸੀ ਇਸ ਜੁਰਮ ਦੇ ਵਿੱਚ ਉਹਨੂੰ ਵੀ ਰਿਕਵਰ ਕੀਤਾ ਗਿਆ ਹੈ ਤਾਂ ਜਿਹੜਾ ਮੋਟਰਸਾਈਕਲ ਜਿਹੜਾ ਖੋਹ ਕੇ ਲੈ ਗਏ ਸੀ ਉਹ ਵੀ ਰਿਕਵਰ ਕੀਤਾ ਗਿਆ ਹੈ ਇਹਨਾਂ ਦਾ ਪਿਛੋਕੜ ਦੇਖਣ ਤੋਂ ਆਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਜਗਤਪ੍ਰੀਤ ਸਿੰਘ ਜੱਗਾ ਹੈਗਾ ਇਹਦਾ ਤੇ ਪਹਿਲਾਂ ਵੀ ਇੱਕ ਬੜਾ ਸੰਗੀਨ ਜਿਹੜਾ ਮੁਕੱਦਮਾ ਜਿਹੜਾ ਲੁਧਿਆਣਾ ਸੀਪੀ ਦੇ ਵਿੱਚ ਦਰਜ ਹੈਗਾ ਜਿੱਥੇ ਜਿਹਦਾ ਨੰਬਰ ਹੈਗਾ 166/23 ਥਾਣਾ ਡੁਗਰੀ ਦਾ ਜਿਹਦੇ ਵਿੱਚ ਅਪਰੋਕਸੀਮੇਟਲੀ 6 ਕਰੋੜ ਦੀ ਜਿਹੜੇ ਨੇ ਦਖੈਤੀ ਜਿਹੜੀ ਕੀਤੀ ਸੀਗੀ ਉਹਦੇ ਵਿੱਚ ਇਹ ਜਿਹੜਾ 11/4/2024 ਨੂੰ ਜਿਹੜਾ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਸੀ ਤੇ ਇਸ ਤੋਂ ਬਾਅਦ ਆ ਕੇ ਇਹਨੇ ਜਿਹੜੀ ਵਾਰਤਾਤ ਨੂੰ ਅੰਜਾਮ ਦਿੱਤਾ ਆ ਜਿਹੜਾ ਬਰਿੰਦਰ ਸਿੰਘ ਹੈਗਾ ਹੈ ਇਹਦੇ ਉੱਤੇ ਵੀ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਇਹਦੇ ਉੱਤੇ ਜਿਹੜੇ ਦੋ ਜਿਹੜੇ ਸੰਗੀਨ ਮੁਕਦਮੇ ਆਲਰੇਡੀ ਦਰਜ ਹੈਗੇ 166/23 ਜਿਹੜਾ 392 ਤੇ ਆਰਮਜ਼ ਐਕਟ ਦੇ ਤਹਿਤ ਦਰਜ ਹੈਗਾ ਸਦਰ ਤਰਨਤਨ ਚ ਤੇ 70/23 ਜਿਹੜਾ ਫੋਕ ਕਰਨ ਦਾ ਦੋ ਮੁਕਦਮੇ ਆਲਰੇਡੀ ਦਰਜ ਹਨ ਇਦੇ ਵਿੱਚ ਵੀ ਇਹ ਜ਼ਮਾਨਤ ਤੇ ਬਾਹਰ ਆਇਆ ਸੀਗਾ ਜ਼ਮਾਨਤ ਤੇ ਆਣ ਤੋਂ ਬਾਅਦ ਵੀ ਜਿਹੜਾ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਕੀਤਾ ਹੈਗਾ ਤਰਨਤਾਰ ਪੁਲਿਸ ਨੇ ਮੁਸਤਦੀ ਨਾਲ ਕੰਮ ਕਰਦੇ ਇਹਨਾਂ ਨੂੰ ਦੁਬਾਰਾ ਜਿਹੜਾ ਅਰੈਸਟ ਕੀਤਾ ਹੈਗਾ ਮੁਢਲੀ ਪੁੱਛਗਿੱਛੇ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹਨਾਂ ਨੇ ਹੋਰ ਵੀ ਜਿਹੜੀ ਫਾਇਰਿੰਗ ਦੀ ਵਾਰਦਾਤਾ ਤਰਨਤਾਰ ਚ ਕੀਤੀਆਂ ਉਹਦੇ ਵਿੱਚ ਹੁਣ ਜਿਹੜੀ ਫਰਦਰ ਆਪਾਂ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਪਰਤਾਲ ਹੈ ਦੂੰਘਾਈ ਨਾਲ ਕਰਾਂਗੇ ਤੇ ਜਿਹੜੇ ਹੋਰ ਵੀ ਕਿਹੜੇ ਕੇਸ ਹੈਗੇ ਆ ਫਾਇਰਿੰਗ ਦੇ ਉਹ ਵੀ ਟ੍ਰੇਸ ਹੋਣ ਤੇ ਪੂਰੇ ਸਾਰੇ ਜੁਰਮ ਦੇ ਖਿਲਾਫ ਇੱਕ ਜਿਹੜੀ ਸਖਤ ਲੜਾਈ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਤਰਨਤਨ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਗੁੱਟ ਹੈਗਾ ਜਿਹੜਾ ਕਿ ਤਰਨਤਨ ਸ਼ਹਿਰ ਦੇ ਵਿੱਚ ਕਾਫੀ ਲੋਕਾਂ ਤੋਂ ਜਿਹੜਾ ਫਰੋਤੀਆਂ ਮੰਗਦਾ ਸੀ ਉਹ ਅਸੀਂ ਜਿਹੜਾ ਬਸਟ ਕੀਤਾ ਹੈਗਾ ਕੱਲ ਨੂੰ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਇੱਕ ਆ ਜਿਹੜੇ ਕੰਪਲੇਨਟ ਹੈਗੇ ਆ ਉਹਨਾਂ ਨੂੰ ਇੱਕ ਐਕਸਟਰਸ਼ਨ ਕਾਲ ਆਈ ਸੀ ਇੱਕ ਵਰਚੁਅਲ ਨੰਬਰ ਤੋਂ ਜਿਹਦੇ ਵਿੱਚ ਕੋਲਰ ਨੇ ਉਹਨਾਂ ਤੋਂ 10 ਲੱਖ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਸੀ ਇਮੀਡੀਏਟਲੀ ਇੱਥੇ ਕਾਰਵਾਈ ਕਰਦੇ ਹੋਏ ਤਰੰਤ ਤੰਤ ਪੁਲਿਸ ਨੇ ਪਰਚਾ ਦਰਜ ਕੀਤਾ ਹੈਗਾ ਅ ਵਰਚੁਅਲ ਨੰਬਰ ਦੀ ਜਿਹੜੀ ਡੂੰਘਾਈ ਨਾਲ ਜਰੀ ਟੈਕਨੀਕਲ ਅਨਲਿਸਿਸ ਕਰਦੇ ਹੋਏ ਤੇ ਹਿਊਮਨ ਇੰਟੈਲੀਜੈਂਸ ਨਾਲ ਕਾਫੀ ਡੂੰਘਾਈ ਚ ਤਫਤੀਸ਼ ਕੀਤੀ ਗਈ ਹੈ ਜ਼ੀਰੋ ਡਾਊਨ ਕਰਕੇ ਜਿਹੜਾ ਅਸਲ ਦੋਸ਼ੀ ਅਸੀਂ ਟ੍ਰੇਸ ਕਰ ਲਏ ਹੈਗੇ ਆ ਅ ਜਿਹੜਾ ਮੇਨ ਦੋਸ਼ੀ ਹੈਗਾ ਦੋ ਦੋਸ਼ੀ ਹੈਗੇ ਆ ਪਹਿਲਾ ਦੋਸ਼ੀ ਹੈਗਾ ਬਿੱਲੂ ਪੁੱਤਰ ਬਲਦੇਵ ਸਿੰਘ ਸੱਚ ਕੰਟਰੋਲ ਪਰੰਤਾਂ ਦਾ ਰਹਿਣ ਆਲਾ ਹੈ ਕਾਇ ਤੇ ਦੂਜਾ ਜਿਹੜਾ ਦੋਸ਼ੀ ਹੈਗਾ ਉਹ ਜੂਬੇਨਾਈਲ ਹੈਗਾ ਚਾਈਲਡ ਇਨ ਕਨਫਲਿਕਟ ਵਿਦ ਲਾ ਤੇ ਦੋਵੇਂ ਜਿਹੜੇ ਅਸੀਂ ਐਪਰੀਹੈਂਡਰੀ ਕਰ ਲਏ ਹੈਗੇ ਆ ਇਹਨਾਂ ਕੋਲੋਂ ਜਿਹੜਾ ਮਲਟੀਪਲ ਫੋਨਸ ਜਿਹੜੇ ਤਿੰਨ ਫੋਨਸ ਰਿਕਵਰ ਹੋਏ ਹੈ ਇਹਦੇ ਵਿੱਚ ਇਹ ਜਿਹੜਾ ਰੈਗੂਲਰ ਨੰਬਰ ਵੀ ਯੂਜ਼ ਕਰਦੇ ਸੀ ਤੇ ਵਰਚੁਅਲ ਨੰਬਰਸ ਵੀ ਯੂਜ਼ ਕਰਦੇ ਸੀਗੇ ਤੇ ਉਹ ਸਾਰੀ ਜਿਹੜੀ ਡਿਟੇਲ ਹੈਗੀ ਹੈ ਜਿਹੜੇ ਫੋਨ ਤੋਂ ਕਾਲ ਹੋਈ ਹੈ ਸਾਰਾ ਜਿਹੜਾ ਰਿਕਵਰ ਹੋਇਆ ਹੈਗਾ ਜਿਹੜਾ ਬਿੱਲੂ ਹੈਗਾ ਉਹ ਇੱਕ ਨਾਈ ਦਾ ਕੰਮ ਕਰਦਾ ਸੀਗਾ ਤਾਂ ਜਿਹੜਾ ਜੋਬਨੈਲ ਹੈਗਾ ਉਹ ਇੱਕ ਮੋਬਾਈਲ ਸ਼ਾਪ ਤੇ ਕੰਮ ਕਰਦਾ ਸੀਗਾ ਸਾਨੂੰ ਤਫ਼ਤੀਸ਼ ਦੇ ਦੌਰਾਨ ਦੋ ਨੰਬਰ ਦੋ ਵਰਚੁਅਲ ਨੰਬਰ ਮਿਲੇ ਹੈ ਜਿਨ੍ਹਾਂ ਤੋਂ ਇਹਨਾਂ ਨੇ ਹੋ ਸਕਦਾ ਹੈ ਕਾਲਾਂ ਕੀਤੀਆਂ ਹੁਣ ਇੱਕ ਨੰਬਰ ਹੈ 90415 63026 ਇੱਕ ਇਹ ਵਰਚੁਅਲ ਨੰਬਰ ਸੀਗਾ ਦੂਜਾ ਨੰਬਰ ਹੈ +60109074649 ਇਹ ਦੋ ਵਰਚੁਅਲ ਨੰਬਰਸ ਹੈਗੇ ਆ ਮੈਂ ਸਾਰੇ ਤਨ ਤਨ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜੇ ਤੁਹਾਨੂੰ ਇਸ ਨੰਬਰ ਤੋਂ ਕਦੇ ਵੀ ਕਿਸੇ ਨੂੰ ਕਾਲ ਆਈ ਹੈਗੀ ਹੈ ਕਾਈਂਡਲੀ ਤੁਸੀਂ ਆਪਣੇ ਨੀਅਰਸਟ ਜਿਹੜੇ ਪੁਲਿਸ ਸਟੇਸ਼ਨ ਹੈ ਉਹਨਾਂ ਨੂੰ ਅਪਰੋਚ ਕਰੋ ਉਹਦੀ ਵੀ ਅਸੀਂ ਡੂੰਘਾਈ ਨਾਲ ਜਿਹੜੀ ਤਫ਼ਤੀਸ਼ ਕਰਾਂਗੇ ਤੇ ਜਿਹੜੇ ਦੋਸ਼ੀ ਹੈਗੇ ਆ ਉਹਨੂੰ ਅਸੀਂ ਸਜ਼ਾ ਕਰਾਵਾਂਗੇ ਸਾਰੇ ਸਾਰੇ ਕਿਸੇ ਗੈਂਗਸਟਰ ਕੋਲ ਨਾ ਕੋਈ ਕਹੇਗਾ ਕੋਈ ਬਈ ਗਰੁੱਪ ਨਾ ਆਇਆ ਸੀ ਉਹ ਬਿਲਕੁਲ ਇਹਦੇ ਤੋਂ ਅਸੀਂ ਜਿਹੜਾ ਨਾ ਨਹੀਂ ਕਰ ਸਕਦੇ ਹੈਗੇ ਕਿਉਂਕਿ ਅਜੇ ਤਫ਼ਤੀਸ਼ ਪੜੀ ਇਨੀਸ਼ੀਅਲ ਸਟੇਜ ਤੇ ਹੈਗੀ ਹੈ ਡिटेल 'ਚ ਨਾ ਤਾਂ ਮੋਬਾਈਲ ਫੋਰੈਂਸਿਕਸ ਕਰਾਇਆ ਜਾਊਗਾ ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ ਉਹਦੇ ਬਾਅਦ ਅਸੀਂ ਤੁਹਾਨੂੰ ਡਿਟੇਲ 'ਚ ਦੱਸਾਂਗੇ